ਕੱਲ੍ਹ ਨੂੰ ਹਰ ਗੁਰਦੁਆਰੇ ਵਿੱਚ ਅਰਦਾਸ ਕੀਤੀ ਜਾਏਗੀ ਕਿ ਨਵਾਂ ਸਾਲ ਮੁਬਾਰਕ, ਪਰ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਸ਼ਹਾਦਤ ਦੀ ਅਰਦਾਸ ਕਿਸੇ ਗੁਰਦੁਆਰੇ ਨਹੀਂ ਕੀਤੀ ਜਾਣੀ। ਨਵਾਂ ਸਾਲ ਮਨਾਉਣ ਵਾਲਿਓ, ਕੱਲ੍ਹ ਦੇ ਦਿਨ 1 ਜਨਵਰੀ 1993 ਨੂੰ ਸਵਰਨ ਸਿੰਘ ਘੋਟਨੇ, ਉਸ ਪਾਪੀ ਨੇ ਜਥੇਦਾਰ ਸਾਹਿਬ ਦੀ ਹਿੱਕ ਵਿੱਚ ਗੋਲੀ ਮਾਰੀ, ਸਰੀਰ ਦੇ ਨਿੱਕੇ ਨਿੱਕੇ ਟੁਕੜੇ ਕਰਕੇ, ਬੰਦ ਬੰਦ ਕੱਟ ਕੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਸਰੀਰ ਦਰਿਆ ਵਿੱਚ ਸੁੱਟਿਆ ਗਿਆ। ਕੱਲ੍ਹ ਦੇ ਦਿਨ ਉਸ ਕੌਮੀ ਪਰਵਾਨੇ ਦਾ ਸ਼ਹੀਦੀ ਦਿਨ ਹੈ। ਅਸੀਂ ਗੁਰੂ ਦੇ ਦੇਣਦਾਰ ਹੋਵਾਂਗੇ। ਅਸੀਂ ਨਵੇਂ ਸਾਲ ਮਨਾਉਣ ਵਿੱਚ ਰੁੱਝ ਗਏ, ਪਰ ਆਪਣੇ ਜਥੇਦਾਰ ਸਾਹਿਬ ਜਿਨ੍ਹਾਂ ਨੇ ਕੌਮ ਵਾਸਤੇ ਕੁਰਬਾਨੀ ਕੀਤੀ, ਆਪਣਾ ਜਥੇਦਾਰ ਆਪਣੇ ਦਿਲ ਵਿੱਚੋਂ ਭੁਲਾ ਦਿੱਤਾ। ਤੇ ਚੇਤਾ ਰੱਖਿਓ, ਕੱਲ੍ਹ ਦੇ ਦਿਨ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਦਾ ਸ਼ਹੀਦੀ ਦਿਨ ਹੈ, ਜਿਸ ਕੌਮੀ ਪਰਵਾਨੇ ਨੇ ਆਪਣੇ ਸਰੀਰ ਦਾ ਟੁਕੜਾ ਟੁਕੜਾ ਕਰਵਾ ਲਿਆ, ਪਰ ਉਹ ਸਮੇਂ ਦੀ ਸਰਕਾਰ ਦੇ ਸਾਹਮਣੇ ਝੁਕਿਆ ਨਹੀਂ। ਉਹਨਾਂ ਵਿੱਚ ਜਥੇਦਾਰ ਵਾਲੇ ਗੁਣ ਸੀ, ਜਿਹੜੇ ਬਾਬਾ ਅਕਾਲੀ ਫੂਲਾ ਸਿੰਘ ਦੇ ਵਾਂਗ ਕੌਮ ਨੂੰ ਲੀਡ ਕਰਦੇ ਸੀ। ਆਓ ਨਵੇਂ ਸਾਲ ਦੀਆਂ ਮੁਬਾਰਕਾਂ ਦੇਣ ਵਾਲਿਓ, ਉਸ ਕੌਮੀ ਪਰਵਾਨੇ ਨੂੰ ਆਪਣੇ ਘਰਾਂ ਵਿੱਚ ਯਾਦ ਕਰੀਏ। ਬੈਠੋ ਆਪਣੇ ਪਰਿਵਾਰਾਂ ਵਿੱਚ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਦੱਸੋ ਵੀ ਜਿਹੜਾ ਕੱਲ੍ਹ ਦਾ ਦਿਨ ਹੈ ਨਾ, 1 ਜਨਵਰੀ 1993 ਨੂੰ, ਇਸ ਦਿਨ ਸਾਡੀ ਕੌਮ ਦਾ ਜਥੇਦਾਰ ਸਮੇਂ ਦੀ ਸਰਕਾਰ ਨੇ ਸ਼ਹੀਦ ਕੀਤਾ, ਪਰ ਉਹ ਮਰਜੀਵੜਾ ਆਪਣੀ ਜ਼ਿੰਦਗੀ ਦਾ ਆਪਾ ਵਾਰ ਗਿਆ, ਪਰ ਉਹ ਸਮੇਂ ਦੀ ਸਰਕਾਰ ਦੇ ਸਾਹਮਣੇ ਝੁਕਿਆ ਨਹੀਂ। ਅੱਜ ਤੱਕ ਉਸ ਕੌਮੀ ਪਰਵਾਨੇ ਦਾ ਇਨਸਾਫ ਨਹੀਂ ਮਿਲਿਆ। ਜੇ ਇਨਸਾਫ ਨਹੀਂ ਨਾ ਮਿਲਿਆ ਤੇ ਕਮ ਸੇ ਕਮ ਆਪਣੇ ਘਰਾਂ ਵਿੱਚ ਉਸ ਮਰਜੀਵੜੇ ਨੂੰ ਯਾਦ ਰੱਖੀਏ। ਕੱਲ੍ਹ ਨੂੰ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦਾ ਸ਼ਹੀਦੀ ਦਿਨ ਹੈ, ਉਹਨਾਂ ਦੀ ਸ਼ਹਾਦਤ ਨੂੰ ਕੋਟਨ ਕੋਟ ਵਾਰ ਪ੍ਰਣਾਮ ਹੈ।